ਵੇਖੀ ਅੱਜ ਨਾ ਨਾ ਕਰ ਦਈਂ।
ਚੁੰਮ ਚੁੰਮ।
ਨਾਮ ਹੀ ਕੁੜੀ ਐਵੇਂ ਪੁੱਠ ਰਗੇ ਚੁੰਮ ਪੁੰਮ ਤੇ
Um,
ਬਸ ਐਨੀ ਕੁ ਆਉਂਦੀ ਨੇ ਅੰਗਰੇਜ਼ੀ, ਇਹ ਤੋਂ ਵੱਧ ਨਹੀਂ ਆਉਂਦੀ ਮੇਰਾ ਵੀਰ। ਐ ਬੰਦਾ ਮੇਰੇ ਤਾਂ ਕੁੱਬ ਪੈ ਗਿਆ ਉਰੇ, ਐਨੀ ਗਿੱਟੀ ਸੜਕ ਤੇ ਯਾਰ ਬਹਿ ਗਿਆ ਗੋਡੇ ਤੇ ਤੇ ਲਾ ਕੇ ਪ੍ਰਪੋਜ਼ ਕੀਤਾ ਘਰ ਦੀ ਨੂੰ ਦੁਬਾਰਾ ਫੇਰ। ਲਓ ਵੀ, ਸਤਿ ਸ੍ਰੀ ਅਕਾਲ ਜੀ। ਅੱਜ ਦਾ ਵਲੌਗ ਬੜਾ ਸਪੈਸ਼ਲ ਹੋਣ ਲੱਗਿਆ ਕਿਉਂਕਿ ਅੱਜ ਤੁਸੀਂ ਦੇਖਿਆ ਹੋਣਾ ਮੈਂ ਆਹ ਪਾਇਆ ਸਲਵਾਰ ਕੁੜਤਾ ਤੇ ਅੱਜ ਸਾਡਾ ਫੋਟੋ ਸ਼ੂਟ ਆ ਤੇ ਇਹ ਮੈਡਮ ਨੇ ਬੁੱਕ ਕਰਿਆ ਵੀ ਫੋਟੋ ਸ਼ੂਟ ਆ, ਸਭ ਕੁਝ ਜਿਵੇਂ ਕਰਨਾ ਆਪਾਂ ਨੇ। ਤੇ ਤੁਸੀਂ ਮੇਰਾ ਵੀਰ ਆਓ, ਤੁਹਾਨੂੰ ਦਿਖਾਉਂਦੇ ਆ ਵੀ ਫੋਟੋ ਸ਼ੂਟ ਵੀਅਤਨਾਮ ਚ ਕਿਵੇਂ ਇਹ ਕਰਦੇ ਆ ਟੈਟ ਹੌਲੀਡੇ ਤੇ। ਤੇ ਮੈਂ ਤਾਂ ਪਹਿਲੀ ਵਾਰ ਸਲਵਾਰ ਕੁੜਤਾ ਪਾਇਆ, ਮੈਨੂੰ ਦੱਸੋ ਵੀ ਕਿਵੇਂ ਲੱਗ ਰਿਹਾ। ਤੇ ਆਪਾਂ ਛੇਤੀ ਮਿਲਦੇ ਆ। ਸਤਿ ਸ਼੍ਰੀ ਅਕਾਲ ਕਹਦੇ ਫਿਰ।
ਸਤਿ ਸ੍ਰੀ ਅਕਾਲ।
ਹੱਥ ਜੋੜ ਕੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆਪਾਂ ਮਿਲਦੇ ਅੱਗੇ। ਚਲੋ ਬਈ। ਲੋ ਵੀ ਮਿੱਤਰੋ, ਇੱਕ ਗੱਲ ਤੁਹਾਨੂੰ ਦੱਸਣੀ ਭੁੱਲ ਗਿਆ। ਆਪਾਂ ਮੈਡਮ ਲਈ ਸਰਪ੍ਰਾਈਜ਼ ਰੱਖਿਆ ਹੋਇਆ ਤੇ ਆਪਾਂ ਸਰਪ੍ਰਾਈਜ਼ ਮੈਡਮ ਨੂੰ ਅੱਜ ਦੇਣਾ ਵੈਲੈਂਟਾਈਨ ਡੇ ਦਾ, ਤੇ ਉਹ ਵੀ ਆਪਾਂ ਵਿੱਚੇ ਦੇਵਾਂਗੇ। ਠੀਕ ਹੈ ਜੀ। ਚਲੋ ਲਓ ਵੀ ਮਿੱਤਰੋ, ਲੋਕੇਸ਼ਨ ਤੇ ਆਪਾਂ ਪਹੁੰਚ ਗਏ ਆ ਤੇ ਇੱਥੇ ਚੱਲਣਾ ਫੋਟੋ ਸ਼ੂਟ। ਫੋਟੋ ਸ਼ੂਟ ਮਤਲਬ ਸਿਰ ਖਪਾਈ। ਸਿਰ ਖਪਾਈ ਸਮਝਦੇ ਤੁਸੀਂ? ਉਹ ਹੋਣੀ ਆ ਹੁਣ ਦੋ ਘੰਟਾ। ਹੁਣ ਮੈਡਮ ਨੇ ਪੰਦਰਾਂ ਕੁ ਮਿੰਟ ਬਾਅਦ ਹੋ ਜਾਣਾ ਗਰਮ, ਵੀਅਤਨਾਮੀ ਬੋਲਦੀ ਹੈ ਨਾ ਜਿਵੇਂ, ਉਹ ਗਰਮ ਹੋ ਜਾਣਾ। ਤੇ ਮੈਂ ਤੁਹਾਨੂੰ ਦਿਖਾਣਾ ਵੀ ਆਪਣਾ ਫੋਟੋ ਸ਼ੂਟ ਸ਼ੁਰੂ ਹੋ ਗਿਆ ਤੇ ਚੱਲਦਾ ਪਿਆ, ਤੇ ਇਹਦੇ ਵਿੱਚ ਵਿੱਚ ਆਪਾਂ ਨੇ ਸਰਪ੍ਰਾਈਜ਼ ਵੀ ਦੇਣਾ ਮੈਡਮ ਨੂੰ। ਵੈਲੈਂਟਾਈਨ ਡੇ ਆ, ਪਤਾ ਲੱਗੇ ਪੰਜਾਬੀ ਨਾਲ ਵਿਆਹ ਕਰਾਇਆ ਆ। ਚੈੱਕ ਕਰੋ ਲੋਕੇਸ਼ਨ, ਵਾਕਈ ਹੈ ਹੈ ਦੇਖ ਲਾਲੋ ਲਾਲ ਕੰਮ, ਓਕੇ ਰਿਪੋਰਟ ਆ। ਇੱਧਰ ਉਸਤਾਦ ਹੋਣੀ ਹੈ, ਇੱਧਰ ਮੇਰਾ ਮੁੰਡਾ ਨਾ। ਆਏ ਨੀ ਮਾਂ ਸਦਕੇ, ਮਾਂ ਸਦਕੇ ਨੀ ਸੋਹਣੇ ਲੱਗਦੇ ਪਏ ਨੇ। ਲਓ ਜੀ, ਸਾਡਾ ਹੋ ਗਿਆ ਬ੍ਰੇਕ ਟਾਈਮ ਤੇ ਆ ਸਾਡੇ ਨਾਲ ਜੁੜੇ ਨੇ ਭਾਜੀ, ਆਪਣੇ ਨਾਮ ਹੈਗਾ ਦਾ, ਵਾਟਸ your name?
Uh, uh, my name is Mike. Mike, Mike.
ਮੈਂ ਮੈਂ Power.
Power.
ਤੇ ਇਹਦਾ ਭਾ ਇੱਕ ਆ, ਹੈਲੋ ਉਸਤਾਦ ਹੋ ਰਿਹਾ।
You.
ਤੇ ਤੇ ਵਾਟਸ your name?
You. Chung. Chung. Chung.
ਨਾਮ ਹੀ ਕੁੜੀ ਐਵੇਂ ਪੁੱਠ ਰਗੇ ਚੁੰਮ ਪੁੰਮ। ਤੇ ਬਾਕੀ ਹੋਰ ਗੱਲਾਂ ਦੀਆਂ ਗੱਲਾਂ, ਰੌਣਕਾਂ ਬਹੁਤ ਆ, ਰੌਣਕਾਂ ਵਾਕਈ ਬਹੁਤ ਆ, ਹਰ ਪਾਸੇ ਹੁੰਦੀਆਂ। ਇਹ ਤਾਂ ਭਾਈ ਅੱਖਾਂ ਦੇਖੋ, ਅੱਖਾਂ ਦੇਖਣ ਵਾਲੀਆਂ, ਜਿੱਧਰ ਨੂੰ ਮਰਜ਼ੀ ਦੇਖੀ ਜਾਓ, ਅੱਖਾਂ ਨੂੰ ਰੋਕ ਸਕਦੇ ਵੀਰੇ ਤੁਸੀਂ? ਨਾ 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 ਨਾ, ਵਿਆਹ ਹੋ ਬੰਦਾ ਇਹ ਮੇਰੇ ਨਾਲ ਸੋਚ ਸਕਦਾ ਇਹ ਗੱਲਾਂ। ਮੈਂ ਕੀ ਕਹਿਣਾ ਚਾਹ ਰਿਹਾ। ਬਾਕੀ ਕੈਫੇ ਚੈੱਕ ਕਰੋ, ਕੈਫੇ ਬੜਾ ਸੋਹਣਾ ਬਣਾਇਆ ਹੋਇਆ। ਇਹ ਕਾਫੀ ਸ਼ਾਪ ਆ ਵੀਅਤਨਾਮ the. You have to say something about it?
Um,
ਬਸ ਐਨੀ ਕੁ ਆਉਂਦੀ ਨੇ ਅੰਗਰੇਜ਼ੀ, ਇਹ ਤੋਂ ਵੱਧ ਨਹੀਂ ਆਉਂਦੀ ਮੇਰਾ ਵੀਰ। ਲੋ ਵੀ, ਕੈਫੇ ਵਾਲਾ ਤਾਂ ਥੱਕ ਗਏ ਸੀ ਫੋਟੋਆਂ ਲੈ ਲੈ ਕੇ। ਹਾਂਜੀ, ਹੁਣ ਕਿੱਥੇ ਤਿਆਰੀ ਆ?
ਗੋਸੇ।
ਹਾਂਜੀ।
ਹਾਂਜੀ, ਹੁਣ ਅਸੀਂ ਜਾਣਾ ਬਾਹਰ, ਅਸੀਂ ਜਾਣਾ ਬਾਹਰ, ਮਤਲਬ ਸੜਕਾਂ ਤੇ ਧੱਕੇ ਖਾਣ। ਹੁਣ ਸੜਕਾਂ ਤੇ ਫੋਟੋ ਲੈਣੀ ਹੈ, ਹਨਾ?
ਹਾਂ।
ਕਿੱਥੇ ਧੱਕੇ ਖਾਣੇ ਆ?
ਠੀਕ ਹੈ।
ਤੂੰ ਥੱਕ ਗਈ?
ਤੂੰ ਥੱਕ ਗਈ?
ਤੂੰ ਥੱਕੀ ਕਿ ਨਹੀਂ? ਥੱਕ ਥੱਕ ਗਈ, ਥੱਕ ਗਈ ਕਹਿੰਦੀ, ਥੱਕ ਗਈ ਮੈਂ।
ਥੱਕੀ।
ਚਲੋ ਜੀ, ਆਇਓ ਬਾਹਰ ਚੱਲੀਏ ਹੁਣ। ਆ ਹੁਣ ਗੱਲ ਪਤਾ ਕੀ ਹੋਈ, ਇੱਕ ਤਾਂ ਛੋਟੀ ਬਹੁਤ ਆ, ਮੇਰੇ ਤਾਂ ਹੱਥ ਰੱਖ ਰੱਖ ਮੇਰੇ ਤਾਂ ਐ ਮੈਂ ਮੇਰੇ ਤਾਂ ਕੁੱਬ ਪੈ ਗਿਆ ਉਰੇ, ਐਨੀ ਗਿੱਟੀ ਆ ਦੇ ਗਿੱਟੀ ਏ ਆ। ਬਾਈ ਬੜਾ ਔਖਾ ਹੈ, ਛੋਟੀ ਘਰ ਵਾਲੀ ਦਾ ਬੜਾ ਔਖਾ ਉਸਤਾਦ, ਐ ਕਰੀ ਜਾਂਦੇ ਕੁੱਬ ਪੈ ਗਿਆ ਮੇਰੇ ਤਾਂ ਫੋਟੋ ਖਿਚਾ ਖਿਚਾ ਕੇ। ਆ ਲਓ ਵੀ ਆ ਗਿਆ ਸੜਕਾਂ ਦੇ ਧੱਕੇ ਖਾਣ। ਇੱਥੇ ਸੜਕਾਂ ਦੇ ਦਰਖਤ ਰੱਖੇ ਹੁੰਦੇ ਆ ਦੇਖ, ਤੇ ਇੱਥੇ ਅਸੀਂ ਹੁਣ ਫੋਟੋ ਖਿਚਾਣੀ ਹੈ, ਇੱਥੇ ਫੋਟੋ ਖਿਚਾਣੀ ਆ ਆਹ ਦਰਖਤਾਂ ਨਾਲ। ਦੱਸ ਕੀ ਕਰੇ ਹੁਣ, ਜੇ ਨਾ ਕਰੇ ਤਾਂ ਲੜਾਈ ਆ, ਜੇ ਨਾ ਖਿਚਾਏ ਤਾਂ ਲੜਾਈ ਆ।
ਵੇਖੀ ਅੱਜ ਨਾ ਨਾ ਕਰ ਦਈ, ਅੱਜ ਦਿਨ ਵੈਲਨਟਾਈਨ ਦਾ।
ਵੀ ਪੰਜਾਬੀ ਨਾਲ ਵਿਆਹ ਕਰਾਇਆ ਤਾਂ ਪਤਾ ਲੱਗਿਆ ਬਈ ਆਹ ਸੜਕ ਪੈਂਦੀ ਪੂਰੀ, ਦੇਖ ਆ ਸੜਕ ਤੇ ਯਾਰ ਬਹਿ ਗਿਆ ਗੋਡੇ ਤੇ ਤੇ ਲਾ ਕੇ ਪ੍ਰਪੋਜ਼ ਕੀਤਾ ਘਰ ਦੀ ਨੂੰ ਦੁਬਾਰਾ ਫੇਰ। ਕੋਈ ਮਿੱਤਰ ਪਿਆਰਿਓ, ਪ੍ਰਪੋਜ਼ ਹੋ ਗਿਆ, ਵੈਲੈਂਟਾਈਨ ਡੇ ਹੋ ਗਿਆ, ਫੋਟੋਆਂ ਹੋ ਗਈਆਂ, ਤੇ ਇਹਨਾਂ ਦਾ ਹਲੇ ਵੀ ਚੱਲਿਆ ਹੋਇਆ ਸੈਸ਼ਨ। ਮੈਂ ਤਾਂ ਗਿਆ ਥੱਕ, ਤੇ ਆ ਤੁਹਾਨੂੰ ਦਿਖਾ ਦੇਣਾ ਵੀ ਇਹ ਬੰਦੇ ਬੜੇ ਮਿਹਨਤੀ ਆ, ਇੰਨੇ ਕੁ ਮਿਹਨਤੀ ਆ ਵੀ ਬੰਦਾ ਪੈਸਾ ਲੈ ਕੇ ਹੁੰਦਾ ਵੀ ਨਹੀਂ ਯਾਰ ਚੱਲ ਚਲੀਏ ਚੱਲ ਚਲੀਏ, ਖਤਮ ਕਰੋ ਖਤਮ ਕਰੋ। ਇਹ ਦੇਖ ਵੀ ਆ ਤੁਹਾਨੂੰ ਦਿਖਾਣਾ, ਆਹ ਦੇਖ ਬੰਦੇ ਯਾਰ ਕਿਵੇਂ ਲੱਗੇ ਹੋਏ ਨੇ ਨਾ, ਐਨ ਲੱਗੇ ਹੋਏ ਨੇ, ਹਲੇ ਤੱਕ ਇਹਨਾਂ ਦਾ ਫੋਟੋ ਸ਼ੂਟ ਚੱਲੀ ਜਾ ਰਿਹਾ। ਦੇਖ ਤੇ ਫੋਟੋ ਸ਼ੂਟ ਚੱਲਦਾ ਪਿਆ। ਆ ਸਾਡੀ ਐਂਜਲ, ਐਂਜਲ ਨਿਯੋਂਗ। ਮੈਂ ਤਾਂ ਇਹਦਾ ਜਵਾਬ, ਕਿਉਂਕਿ ਮੈਂ ਨਹੀਂ ਖਿਚਾਈਆਂ ਫੋਟੋਆਂ ਕਦੇ ਇੰਨੀਆਂ, ਤੇ ਮੈਂ ਇਹਨੂੰ ਕਹਿਤਾ ਬਾਈ ਤੂੰ ਫੋਟੋ ਖਿਚਾ, ਮੇਰਾ ਹੋ ਗਿਆ ਬਸ। ਤੇ ਬਸ ਫਿਰ ਅੱਜ ਦੇ ਵਲੌਗ 'ਚ ਇੱਥੇ ਆਪਾਂ ਫਤਿਹ ਕਰਦੇ ਹਾਂ, ਬਹੁਤ ਹੀ ਵਧੀਆ ਲੱਗਿਆ, ਤੇ ਆਪਾਂ ਅੱਗੇ ਮਿਲਦੇ ਹਾਂ। ਟੈਟ ਸ਼ੁਰੂ ਹੋਣੇ ਵਾਲਾ ਹੈ, ਤੁਹਾਨੂੰ ਸਾਰਿਆਂ ਨੂੰ ਦੱਸੂਗਾ ਵੀ ਅੱਗੇ ਟੈਟ 'ਚ ਕੀ ਬਣਦਾ। ਆਪਾਂ ਕੱਢਣੀ ਜਾਗੋ, ਹਰ ਕਿਸੇ ਦੇ ਘਰ ਜਾ ਕੇ ਜਾਗੋ ਕੱਢਣੀ ਆਪਾਂ ਨੇ। ਚੰਗਾ ਮੇਰਾ ਵੀਰ, ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ।